ਓਏ, ਤੇ ਦੋਨੋਂ ਭਰਾ ਖੜੇ ਉਹਦੀ।
ਚੱਲ
ਉਹ ਤਾਂ ਸਾਰੇ ਭਰਾ ਖੜੇ ਆ ਸਾਰੇ।
ਚੱਲ ਸੁੱਖੂ, ਸੁੱਖੂ ਤੇ ਖੜੇ ਮੋਰੇ ਜਾ ਕੇ।
ਓਏ ਓਏ ਓਏ, ਲੈ ਤਾਂ ਓਏ ਫੁੱਲ ਲੈ ਕੇ ਖੜ।
ਚੱਲ ਉਹਦਾ ਫੜਾ ਦੋ ਉਹਨੂੰ। ਸੁੱਖੂ, ਸੁੱਖ ਮੈਂ ਇੱਧਰ ਨੂੰ ਕਰੀ, ਉਹ ਫਲਾਰ ਫੜ ਕੇ ਏਕਮ।
ਉਧਰ ਮੂੰਹ ਕਰ ਲਓ।
ਸੁੱਖ ਮੈਨੂੰ ਬਤੀ।
ਉਧਰ ਮੂੰਹ ਕਰ ਲਓ। ਫੜ ਲੈ ਸਿਮਰ ਬੀਬੀ ਖੜੀ। Thank you. ਪਾ ਦਿਓ।
Start.
Say thank you.
Oh my God, ਕਿੰਨੇ ਹੋ ਗਏ ਸੁੱਖੂ?
ਮੰਮੀ ਨੂੰ ਫੜਾ ਦਿਓ।
ਓਏ।
ਅੰਮਾ, ਆ ਫੋਨ ਫੜਿਓ।
ਓਏ।
ਸਤਿ ਸ਼੍ਰੀ ਅਕਾਲ ਭੈਣ।
ਸੁੱਖੂ, ਕਿੰਨੇ ਮਿਲੇ ਗਿਫਟ?
ਮਾਈ ਗॉड।
ਓ।
ਕਿੰਨੇ ਹੋ ਗਏ ਹਨਾ?
ਪਿੱਛੇ ਤੇ ਹੈਗਾ ਨਹੀਂ।
ਸੋਹਣੇ ਆ।
ਉਹ ਦੇਖਣਾ ਨਹੀਂ, ਫੋਟੋ ਉਹਦੀ ਬਣਦੀ ਆ ਤਾਂ ਨਹੀਂ ਦੇਖਣਾ, ਤੇਰੀ ਫੋਟੋ ਜਾਣੀ ਉੱਧਰ। ਇੱਥੇ ਫੜੀ ਰੱਖੋ, ਦਿਖਾ ਦੇ ਨਾ।
ਚੱਲ ਸ਼ੁਕੂ।
ਗਿੰਗੀ ਗਿੰਗੀ।
ਇੰਨਾ ਕੁਛ।
ਓ।
ਚੱਲ ਆਰੇ ਮੰਮੀ ਨਾਲ ਗੱਲ ਕਰ ਪਹਿਲਾਂ ਆ ਦੇ।
ਕਿੱਦਾਂ ਘੈਂਟ ਹੋਵੋਗੇ। ਚਲੋ Sukhmani ਪਹੁੰਚ ਗਈ ਆਪਣੀ। ਇਹ ਮੈਨੂੰ ਤਾਂ ਜਹਾਜ਼ਾਂ ਜਿਹਾ ਦੇ ਚੱਕਰ ਜਿਹਾ ਕਰਕੇ ਨਾ ਬੜੀ ਟੈਨਸ਼ਨ ਜਿਹੀ ਸੀਗੀ। ਸੁੱਖ ਸਵੀਲੀ ਪਰਮਾਤਮਾ ਵਧੀਆ ਹੋ ਗਿਆ, ਖੁਸ਼ ਐਨ ਪੂਰੀ ਘੁੰਮਦੀ ਆ। ਤੇ ਉਹਦਾ 2 ਮਹੀਨਿਆਂ ਦੀ ਛੁੱਟੀਆਂ ਹੀ ਆ, ਉਹਨੂੰ ਸਕੂਲ ਲੱਗਣਾ ਨਹੀਂ ਉਹਦਾ। ਤੇ ਜੇ ਕਿਤੇ ਇਮੀਗ੍ਰੇਸ਼ਨ ਵਾਲੇ ਹੋਰ ਕਹਿ ਦਿੰਦੇ ਕਿ ਰੱਖ ਲਓ ਹਜੇ, ਅਸੀਂ ਰੱਖ ਲੈਣੀ ਸੀ ਹੋਰ। ਤੁਹਾਨੂੰ ਪਤਾ ਬਾਹਰਲੇ ਨਿਆਣੇ ਦੇ ਜੇ ਜੰਪਲ ਬਾਹਰ ਹੋਵੇ ਫਿਰ ਇਹਨਾਂ ਦਾ ਇਹ ਬਹੁਤ ਚੱਕਰ ਆਉਂਦਾ, ਭੇਜਣਾ ਹੀ ਪੈਂਦਾ ਇਹਨਾਂ ਨੂੰ। ਤੇ ਚਲੋ ਚੱਲ ਗਈ ਆ। ਮੈਂ ਕਲਿੱਪ ਲਾਤੀ ਆ, ਮੈਂ ਤੇ ਦੇਖ ਹੀ ਲਈ ਹੋਣੀ ਆ, ਪੂਰੀ ਖੁਸ਼ ਆ, ਓਕੇ ਰਿਪੋਰਟ ਐ। ਕਰਦੇ ਆ ਫਿਰ ਗੱਲਬਾਤ। ਲਓ ਬਾਬਾ ਚੱਲੀਏ। ਮੰਮੀ ਦਾ ਫੋਨ ਪਤਾ ਨਹੀਂ ਕੀ ਚੱਕਰ ਹੋ ਗਿਆ, ਪਰਸੈਂਟ ਵਧਣਾ ਹੀ ਨਹੀਂ ਸਾਲਾ, ਇੱਕ ਤੇ ਰੁਕਿਆ ਆ। ਮੈਂ ਕਿਹਾ ਚੱਲ ਕਰ ਲਈਏ ਇਹਨਾਂ ਦਾ 100 150 ਤੱਕ ਕਰਾ ਲਿਆਈਏ। ਹੁਣ ਜਾਣਾ ਦੁੱਧ ਪਾਉਣਾ ਆਪਾਂ, ਤੇ ਨਾਲ ਮੰਮੀ ਨੂੰ ਵੀ ਨਾਲ ਹੀ ਲੈ ਜਾਂਦੇ, ਇਹਦਾ ਫੋਨ ਸਹੀ ਕਰਾ ਲਈਏ ਯਾਰ। ਫੋਨ ਮੈਨੂੰ ਤੁਹਾਨੂੰ ਪਤਾ ਬੁੜੀਆਂ ਦਾ ਬਿਜ਼ਨਸ ਖੜ ਜਾਂਦਾ। ਉੱਧਰ ਇਹਦੀ ਕੁੜੀ ਦਾ ਦੋ ਤਿੰਨ ਵਾਰੀ ਫੋਨ ਆ ਗਿਆ, ਕਹਿੰਦੀ ਜੇ ਤੇਰਾ ਖਰਾਬ ਹੋਇਆ ਹੁੰਦਾ ਫੇਰ। ਮੈਂ ਕਿਹਾ ਕੋਈ ਨਹੀਂ ਭੈਣੇ, ਜਾਨਾ। ਮੈਂ ਚੱਲ ਨਾਲ ਹੀ ਚੱਲ ਪਾ, ਕਿਉਂਕਿ ਮੁੜ ਕੇ ਜੇ ਮੈਂ ਦੇ ਆਂਦਾ ਨਹੀਂ ਕਹਿਣਾ ਲੈ ਉਹ ਤਾਂ ਉਦੋਂ ਹੀ ਹੋ ਜਾਣਾ ਸੀ, ਇੰਨਾ ਕੁ ਤਾਂ ਕੰਮ ਹੀ ਨਹੀਂ ਸੀ। ਮੈਂ ਕਿਹਾ ਨਾਲ ਹੀ ਚੱਲ ਪਾ ਜੀ ਘਰੋਂ। ਗੱਡੀ 'ਚ ਚੱਲੀਏ, ਨਹੀਂ ਤਾਂ ਮੀਂਹ ਦਾ ਨਹੀਂ ਪਤਾ।
ਐ ਲਾ Sukhmani ਹੁੰਦੀ, Sukhmani ਕਹਿਣਾ ਮੈਂ ਵੀ ਜਾਣਾ, ਮੈਂ ਵੀ ਨਾਲ ਹੀ ਜਾਣਾ ਹੈ।
ਹਾਂ, ਮੈਂ ਵੀ ਨਾਲ ਹੀ ਜਾਣਾ।
ਨਾਲ ਉਹਨੇ ਗੁੱਡਾ ਜਿਹਾ ਚੱਕ ਲੈਣਾ, ਕਹਿਣਾ ਇਹ ਜਿੱਦ ਕਰਦਾ, ਕਹਿੰਦਾ ਮੈਂ ਵੀ ਨਾਲ ਹੀ ਜਾਣਾ। ਦੇਖੋ ਮੌਸਮ ਕਿੰਨਾ ਸੋਹਣਾ।
ਥੋੜੇ ਦਾ
ਕੱਲ ਨੂੰ ਪਹੁੰਚ ਜੂਗੀ ਇੰਗਲੈਂਡ। ਕਹਿੰਦੀ ਮੈਂ ਜਾਂਦੀ ਬਲੌਗ ਭੇਜੂਗੀ ਤੈਨੂੰ। ਮੈਂ ਕਿਹਾ ਅੱਛਾ। ਉਹ ਕਹਿੰਦਾ ਘੰਟੇ ਕੁ ਤੱਕ ਆ ਜਾਓ, ਘੰਟੇ ਕੁ ਤੱਕ ਲੈ ਜਾਓ। ਕਹਿੰਦਾ ਚੱਲ ਆਇਆ। ਕਹਿੰਦਾ ਬੈਟਰੀ ਆ ਮਾੜੀ ਮੋਟੀ ਹੋ ਜਾਣੀ ਫਿਰ। ਇਹ ਦੇਖੋ ਸਾਡੇ ਐਂ ਫੀਲ ਆਉਂਦਾ ਕਿ ਨਹੀਂ 3v2 ਵਾਂਗੂ ਫੁਆਰਾ ਵੀ ਲੱਗਣਾ ਇੱਥੇ। Sukhmani ਇਹਨਾਂ ਦੇ ਪੀਜ਼ਾ ਖਾਂਦੇ ਹੁੰਦੇ ਆ। ਲਓ ਜੀ ਮੰਮੀ ਨੇ ਗੋਲ ਗੱਪੇ, ਮੈਂ ਕਰਾਈ ਭੱਲਿਆਂ ਦੀ ਪੇਟ ਪੂਜਾ। ਚਲੀਏ ਹੈਂ।
ਪੇਟ ਪੂਆ ਤਿੰਨ ਗੋਲ ਗੱਪੇ ਖਾ ਕੇ ਹੋ ਗਏ।
ਭੂਆ ਦੇ ਮੁੰਡੇ ਨੇ ਭੇਜਿਆ ਮੋਬਾਇਲ, ਉਹ ਆਇਆ ਸੀ ਕੰਮ ਸੀ ਉਹਨੂੰ। ਮੈਂ ਕਿਹਾ ਜਾ ਪਹਿਲਾਂ ਮੋਬਾਇਲ ਫੜ ਕੇ ਲਿਆ ਮੰਮੀ ਦਾ। ਆਹ ਦੇਖੋ ਗਲਾਸ। ਆ ਜਾ ਲਾਓ ਨਹੀਂ ਯਾਰ ਮੇਰੇ ਜੱਟ ਹੁੰਦੇ। ਆ ਜਾ ਆ ਜਾ ਮੇਰਾ ਸ਼ੇਰ। ਮੈਨੂੰ ਤਾਂ ਇਹ ਡਰ ਰਹਿੰਦਾ ਕਿਤੇ ਪੈਰ ਥੱਲੇ ਨਾ ਆ ਜਾ। ਆ ਜਾ ਚੱਲ ਸੁਨੱਖੇ, ਹੈਲੋ ਕਰ। ਉਹ ਸੁਨੱਖੇ ਹੁਣ ਨਹੀਂ ਦੇਖਣਾ ਇਹਨਾਂ ਨੇ, ਹੁਣ ਇਹ ਬਿਜੀ ਹੋ ਗਏ। ਚਲ ਕੰਮ ਨਿਬੇੜ ਲਈਏ, ਫਿਰ ਕਰਦੇ ਵਲੌਗ ਕੰਟੀਨਿਊ। ਬਣਾਤਾ ਹੁਣ ਤੇਰਾ ਮੈਂ ਠੀਕ ਆ। ਇਹ ਵੀ ਕਰਦੀ ਰਹਿੰਦੀ ਮੇਰੇ ਸੱਜੇ ਦਰਦ ਹੁੰਦਾ, ਮੇਰੇ ਖੱਬੇ ਦਰਦ ਹੁੰਦਾ।
ਤੂੰ ਬਣਾ ਕੇ ਦਿੱਤਾ।
ਇਹਦਾ ਵੀ ਖੂਨ ਟੈਸਟ ਕਰਾ ਲਿਆਈਏ ਕੱਲ੍ਹ ਨੂੰ। ਕਦੋਂ ਦੀ ਕਰਦੀ Sukhmani ਗਈ ਤੇ ਕਰਾਉਣਾ, Sukhmani ਗਈ ਤੇ ਕਰਾਉਣਾ। Sukhmani ਨੇ ਇਹਨੂੰ ਕਿਤੇ ਉਦਾਂ ਹੀ ਕਹਿ ਤਾ, ਕਹਿੰਦੀ ਜਦੋਂ ਘਰ ਬਣ ਗਿਆ ਤੂੰ ਮਰ ਜਾਣਾ। ਇਹਦੇ ਉਹੀ ਵਹਿਮ ਪਿਆ ਆਇਆ ਕਿਤੇ ਉਹੀ ਗੱਲ ਨਾ ਹੋ ਜਾਵੇ।
ਵਹਿਮ ਨਹੀਂ, ਵਹਿਮ ਕਾਹਦਾ, ਹੁਣ ਤਾਂ 25 ਆ, ਨਿਆਣੇ ਨੂੰ ਕੀ ਪਤਾ ਹਨਾ। ਮਰਨਾ ਕੀ ਹੁੰਦਾ।
ਇਹ ਕਹਿੰਦਾ ਮੈਨੂੰ ਕਹਿੰਦੀ ਹਾਏ, ਕਹਿੰਦੀ Sukhmani ਨੇ ਇਦਾਂ ਕਿਹਾ ਬੱਚੇ ਰੱਬ ਰੂਪ ਹੁੰਦੇ, ਕਹਿੰਦੀ ਇਦਾਂ ਤਾਂ ਨਹੀਂ। ਮੈਂ ਕਿਹਾ ਜਾ ਹੋ ਜਾ ਇਦਾਂ ਕਿੱਦਾਂ। ਉਹ ਤਾਂ ਮੈਂ ਮੈਨੂੰ ਪਤਾ ਨਹੀਂ ਕਿੰਨੀ ਵਾਰੀ ਮਾਰਦੀ ਦਿਹਾੜੀ 'ਚ। ਚਲੋ ਮਿਲਦੇ ਹਾਂ ਗਾਇਸ। ਸੈਰ ਵੀ ਹੋ ਗਈ ਆਪਣੀ ਤੇ ਰੋਟੀ ਵੀ ਖਾਧੀ ਨਹੀਂ ਮੈਂ ਆ ਕੇ, ਕਿਉਂਕਿ ਭੱਲਿਆਂ ਨਾਲ ਕਈ ਕੁਛ ਤਾਂ ਖਾ ਲਿਆ।
ਰੋਟੀ ਖਾਣੀ ਹੁਣ?
ਅੱਜ ਮੰਮੀ ਨੇ ਚੰਗਾ ਕੁਛ ਖਿਲਾਇਆ ਦੇ ਲਾ, ਤੇਰੇ ਮੁੰਡੇ ਨੇ ਕਿੰਨੀ ਸੇਵਾ ਕੀਤੀ ਆ ਤੇਰੀ, ਮੰਨਦੀ ਆ?
ਤਿੰਨ ਗੋਲ ਗੱਪੇ ਖਾਦੇ,
ਲੱਖੀ ਨਾ ਹਜ਼ਾਰ ਇੱਦਾਂ ਦੇ ਮੁੰਡੇ ਮਿਲਦੇ ਆ।
ਤਿੰਨ ਗੋਲ ਗੱਪੇ ਖਾਦੇ ਆ, ਤਿੰਨ ਗੋਲ।
ਜੋ ਖਿਲਾਏ ਤਾਂ ਹੈ ਕੋਈ ਤੇਰੀ ਰਿਕੁਐਸਟ ਹੀ ਨਹੀਂ ਹੈ। ਲੋਕਾਂ ਦੇ ਬੁੜੀਆਂ ਮੈਂ ਦੇਖਿਆ ਵਿਆਹਾਂ 'ਚ ਵੀ ਜੋ ਥਾਲੀਆਂ 'ਚ ਆਉਂਦਾ ਛੱਡਦੇ ਨਹੀਂ, ਇਹ ਨਹੀਂ ਪਤਾ ਕੀ ਚੱਕਰ ਹੈ। ਇੰਨੀ ਕੁ ਡਾਈਟ ਹੈ ਮੰਮੀ ਦੀ, ਮਸੀ ਮਾੜਾ ਜਿਹਾ ਖਾਂਦੀ ਹੈ, ਉਹ ਖਾ ਕੇ ਵੀ ਕਹਿ ਦੂਗੀ ਮੈਨੂੰ ਉਹ ਤਰ੍ਹਾਂ ਭਾਰਾ ਭਾਰਾ ਲਾ।